ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਚੁਪਹਿਰਾ ਕੱਟਣ ਦੀ। ਚੁਪਹਿਰਾ ਸ਼ਬਦ ਇਹ ਵੇਦਾਂ ਚੋਂ ਆਇਆ, ਹਿੰਦੂ ਸ਼ਾਸਤਰਾਂ ਚੋਂ ਆਇਆ। ਜਿਹੜੀ ਚੁਪਹਿਰੇ ਦੀ ਪੂਜਾ ਇਹ ਬਿਹਾਰ ਦੇ ਵਿੱਚ ਮਨਾਈ ਜਾਂਦੀ ਹੈ। ਚੁਪਹਿਰੇ ਦੀ ਪੂਜਾ ਬੜੀ ਧੂਮਧਾਮ ਨਾਲ ਬਿਹਾਰ ਵਿੱਚ ਮਨਾਈ ਜਾਂਦੀ ਹੈ। ਪਰ ਸਾਡੇ ਵਾਲਿਆਂ ਵੀ, ਜਿਹੜੇ ਸਾਡੇ ਸਿੱਖ ਡੇਰੇਦਾਰ ਨੇ, ਇਹਨਾਂ ਵੀ ਜਿਹੜਾ ਚੁਪਹਿਰੇ ਦਾ ਸ਼ਬਦ ਹੈ ਉੱਥੋਂ ਹਿੰਦੂ ਸ਼ਾਸਤਰਾਂ ਵਿੱਚੋਂ ਕੱਢ ਕੇ ਆਪਣੇ ਵਿੱਚ ਵਾੜ ਦਿੱਤਾ। ਚੁਪਹਿਰੇ ਦੇ ਨਾਂ 'ਤੇ ਇੰਨਾ ਪਖੰਡ ਹੋ ਰਿਹਾ ਕਿ ਉੱਥੇ ਇੰਨੀਆਂ ਭੀੜਾਂ ਲੱਗਦੀਆਂ ਨੇ, ਲੋਕਾਂ ਨੂੰ ਚੁਪਹਿਰੇ ਦੇ ਨਾਂ 'ਤੇ ਗੁੰਮਰਾਹ ਕਰਕੇ ਜਿਹੜੇ ਪੁਜਾਰੀ ਤਬਕਾ ਹੈ, ਪੁਜਾਰੀ ਲਾਣਾ ਹੈ, ਉਹਨੇ ਆਪਣਾ ਵਪਾਰ ਚਲਾਇਆ, ਉਹਨੇ ਆਪਣਾ ਧੰਦਾ ਚਲਾਇਆ। ਉਸਨੇ ਚੁਪਹਿਰੇ ਦੇ ਨਾਂ 'ਤੇ ਲੋਕਾਂ ਨੂੰ ਗੁੰਮਰਾਹ ਕੀਤਾ, ਜਦੋਂ ਕਿ ਚੁਪਹਿਰਾ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਨਹੀਂ ਹੈ। ਗੁਰਬਾਣੀ ਦੇ ਵਿੱਚ ਚੁਪਹਿਰਾ ਸ਼ਬਦ ਨਹੀਂ ਆਇਆ, ਪਰ ਇਹ ਪੁਜਾਰੀ ਦੀ ਦੇਣ ਹੈ। ਉਸਨੇ ਆਪਣੇ ਆਪਣੇ ਫਾਇਦੇ ਵਾਸਤੇ ਇਹ ਸ਼ਬਦ ਵਰਤਿਆ ਅਤੇ ਲੋਕਾਂ ਨੂੰ ਗੁੰਮਰਾਹ ਕਰਕੇ ਚੁਪਹਿਰਾ ਕੱਟਣ ਵਾਸਤੇ ਲੋਕਾਂ ਦੀਆਂ ਭੀੜਾਂ ਇਕੱਠੀਆਂ ਕੀਤੀਆਂ। ਇਸੇ ਭੀੜ ਦੇ ਵਿੱਚ ਹੀ ਲੁਧਿਆਣੇ ਦੀ ਇੱਕ ਬੀਬੀ ਜਿਹੜੀ ਚੁਪਹਿਰਾ ਕੱਟਣ ਗਈ ਸੀ, ਲੁਧਿਆਣੇ ਹੀ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਵਿੱਚ ਗਈ ਸੀ, ਉਸ ਦੀ ਉਸ ਚੁਪਹਿਰੇ ਵਿੱਚੋਂ ਮੌਤ ਕਿਵੇਂ ਹੁੰਦੀ ਹੈ ਇਹ ਤਾਂ ਜਾਂਚ ਦਾ ਵਿਸ਼ਾ ਹੈ। ਪਰ ਉਸ ਦੇ ਘਰ ਵਾਲਿਆਂ ਨੇ, ਉਸ ਦੇ ਪਿਓ ਨੇ ਇਹ ਗੱਲ ਕਹੀ ਹੈ ਕਿ ਉਹ ਚੁਪਹਿਰਾ ਕੱਟਣ ਗਈ ਕੁੜੀ, ਉੱਥੇ ਉਹਦਾ ਸਕੂਟਰ ਖੜ੍ਹਾ ਹੈ, ਪਰ ਉਸ ਨੂੰ ਕੌਣ ਉੱਥੋਂ ਲੈ ਗਿਆ ਅਤੇ ਉਸ ਨੂੰ ਜਾ ਕੇ ਉਸ ਦੀ ਮੌਤ ਕਰ ਦਿੱਤੀ ਗਈ ਹੈ। ਇਹ ਚੁਪਹਿਰੇ ਦੇ ਨਾਂ 'ਤੇ ਲੋਕਾਂ ਦੀਆਂ ਮੌਤਾਂ ਵੀ ਹੋਣੀਆਂ ਸ਼ੁਰੂ ਹੋ ਗਈਆਂ। ਪਰ ਲੋਕ ਕਦੋਂ ਸਮਝਣਗੇ? ਕਿਉਂਕਿ ਪੁਜਾਰੀ ਦਾ ਜਿਹੜਾ ਕੰਮ ਹੈ ਉਸ ਉਹਦਾ ਤਾਂ ਬਿਜ਼ਨਸ ਹੈ, ਉਹਨੇ ਤਾਂ ਪੈਸੇ ਕਮਾਉਣੇ ਨੇ, ਉਹਨਾਂ ਨੇ ਤਾਂ ਲੋਕਾਂ ਨੂੰ ਪਿੱਛੇ ਲਾਉਣਾ ਹੈ। ਪਰ ਚੁਪਹਿਰੇ ਦੇ ਨਾਂ 'ਤੇ ਲੋਕਾਂ ਦੀਆਂ ਮੌਤਾਂ ਵੀ ਹੋਣ ਲੱਗ ਪਈਆਂ, ਲੋਕਾਂ ਦੇ ਬੱਚਿਆਂ ਦੀਆਂ ਮੌਤਾਂ ਵੀ ਹੋਣ ਲੱਗ ਪਈਆਂ। ਇਹ ਲੋਕ ਕਦੋਂ ਸਮਝਣਗੇ? ਇਹ ਸਾਡੇ ਪ੍ਰਸਿੱਧ ਵਿਦਵਾਨਾਂ ਨੂੰ, ਰਾਗੀਆਂ ਢਾਡੀਆਂ ਨੂੰ ਸਾਰਾ ਪਤਾ ਹੈ ਚੁਪਹਿਰੇ ਦਾ, ਪਰ ਇਹ ਚੁਪਹਿਰੇ ਦੇ ਹੱਕ ਵਿੱਚ ਬੋਲਦੇ ਨੇ ਕਿਉਂਕਿ ਇਹਨਾਂ ਦਾ ਇੱਕ ਵਪਾਰ ਹੈ। ਇਹ ਲੋਕਾਂ ਨੂੰ ਕਦੀ ਵੀ ਸੱਚੀ ਗੱਲ ਨਹੀਂ ਦੱਸਣਗੇ। ਜੇ ਇਹ ਚੁਪਹਿਰੇ ਦੇ ਖਿਲਾਫ ਬੋਲਣਗੇ ਤੇ ਇਹਨਾਂ ਨੂੰ ਕੋਈ ਡੇਰੇਦਾਰ, ਕੋਈ ਪੁਜਾਰੀ ਤਬਕਾ ਇਹਨਾਂ ਨੂੰ ਬੁਲਾਏਗਾ ਨਹੀਂ। ਇਸ ਕਰਕੇ ਲੋਕਾਂ ਨੂੰ ਇਹ ਕਦੀ ਵੀ ਨਹੀਂ ਦੱਸਦੇ, ਲੋਕਾਂ ਨੂੰ ਇਹ ਗੁੰਮਰਾਹ ਕਰਦੇ ਨੇ।
ਲੋਕਾਂ ਨੂੰ ਇਹ ਕਹਿੰਦੇ ਨੇ ਕਿ ਡੇਰਿਆਂ ਤੇ ਜਾ ਕੇ ਮੱਥਾ ਨਾ ਟੇਕੋ, ਦੇਹਧਾਰੀਆਂ ਦੇ ਕੋਲ ਨਾ ਜਾਓ, ਤੇ ਆਪ ਇਹ ਦੇਹਧਾਰੀਆਂ ਦੇ ਕੋਲ ਬੈਠੇ ਹੁੰਦੇ ਨੇ। ਇੰਨਾ ਝੂਠ ਬੋਲਦੇ ਨੇ। ਦੇਹਧਾਰੀਆਂ ਦੇ ਕੋਲ ਬੈਠ ਕੇ ਹੀ ਸਾਡੇ ਕਥਾਕਾਰ ਇਹ ਕਹਿਣਗੇ ਕਿ ਦੇਹਧਾਰੀਆਂ ਨੂੰ ਮੱਥੇ ਨਾ ਟੇਕੋ, ਤੇ ਆਪ ਦੇਹਧਾਰੀਆਂ ਦੀ ਸਟੇਜ ਤੇ ਬੈਠੇ ਹੁੰਦੇ ਨੇ। ਚੁਪਹਿਰੇ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਪੁਜਾਰੀਆਂ ਵੱਲੋਂ, ਸਾਡੇ ਸਿੱਖ ਡੇਰੇਦਾਰਾਂ ਵੱਲੋਂ, ਰਾਗੀਆਂ ਵੱਲੋਂ, ਢਾਡੀਆਂ ਵੱਲੋਂ, ਕਥਾਕਾਰਾਂ ਵੱਲੋਂ, ਸਾਰਿਆਂ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਤੇ ਉਹਨਾਂ ਇੱਕ ਧੰਦਾ ਚਲਾਇਆ ਪੈਸੇ ਕਮਾਉਣ ਦਾ। ਲੋਕਾਂ ਨੂੰ ਗੁੰਮਰਾਹ ਕਰਕੇ ਭੀੜਾਂ ਇਕੱਠੀਆਂ ਕਰਦੇ ਨੇ ਤੇ ਭੀੜਾਂ ਦੇ ਵਿੱਚ ਲੋਕਾਂ ਦਾ ਨੁਕਸਾਨ ਹੋ ਜਾਂਦਾ ਹੈ। ਜੇ ਚੁਪਹਿਰੇ ਦੇ ਵਿੱਚ ਇਹ ਕਹਿੰਦੇ ਨੇ ਚੁਪਹਿਰੇ ਦੇ ਵਿੱਚ ਸ਼ਕਤੀ ਬੜੀ ਹੈ, ਜੇ ਚੁਪਹਿਰੇ ਦੇ ਵਿੱਚ ਸ਼ਕਤੀ ਹੁੰਦੀ ਤਾਂ ਫਿਰ ਉਸ ਬੀਬੀ ਦੀ ਮੌਤ ਨਾ ਹੁੰਦੀ। ਇਹਨਾਂ ਦਾ ਸਿਰਫ ਇੱਕ ਧੰਦਾ ਹੈ, ਇਹਨਾਂ ਤੋਂ ਬਚੋ। ਜਦੋਂ ਬੰਦਾ ਪੁਜਾਰੀ ਤੋਂ, ਸਿੱਖ ਪੁਜਾਰੀ ਤੋਂ, ਸਿੱਖ ਡੇਰੇਦਾਰਾਂ ਤੋਂ ਬਚ ਗਿਆ ਬੰਦਾ, ਸਮਝੋ ਉਹਦੀ ਜਿਹੜੀ ਜ਼ਿੰਦਗੀ, ਉਹਦਾ ਜੀਵਨ ਇਹ ਸਫਲ ਹੋ ਗਿਆ, ਉਹ ਪ੍ਰਵਾਨਿਆ ਜਾਏਗਾ। ਅਗਰ ਜੇ ਦੇਹਧਾਰੀਆਂ ਦੇ ਚੰਗੁਲ ਵਿੱਚ ਫਸ ਗਿਆ ਤੇ ਬੰਦਾ ਪ੍ਰਵਾਨ ਹੋ ਕੇ ਇਸ ਧਰਤੀ ਤੋਂ ਨਹੀਂ ਜਾਏਗਾ, ਨਰਕਾਂ ਨੂੰ ਜਾਏਗਾ। ਜਿਹੜਾ ਬੰਦਾ ਦੇਹਧਾਰੀ, ਸਿੱਖ ਦੇਹਧਾਰੀ ਬਾਬਿਆਂ ਤੋਂ ਬਚ ਗਿਆ, ਉਹਦਾ ਇੱਥੇ ਆਉਣਾ ਸਫਲ ਹੈ, ਉਹ ਇੱਥੋਂ ਪ੍ਰਵਾਨ ਹੋ ਕੇ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।